ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦੁਰ ਸਾਹਿਬ ਮਹਾਰਾਜ, ਸਦਾ ਹੀ ਜੈ ਜੈਕਾਰ ਹੈ, ਸਦਾ ਹੀ ਜੈ ਜੈਕਾਰ ਹੈ। ਸਰਬੱਤ ਦਾ ਭਲਾ ਕਰੋ ਬਾਬਾ ਜੀ, ਮਿਹਰ ਕਰੋ, ਕਿਰਪਾ ਕਰੋ ਬਾਬਾ ਜੀ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰੋ ਬਾਬਾ ਜੀ, ਔਖੀ ਘੜੀ ਨਾ ਦੇਖਣ ਦੀ ਕਰੋ ਕਿਰਪਾ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦੁਰ ਸਾਹਿਬ ਮਹਾਰਾਜ, ਆਪਣੀ ਕਿਰਪਾ ਕਰੋ, ਮਿਹਰ ਕਰੋ ਬੱਚਿਆਂ ਦੇ ਬਾਬਾ ਜੀ, ਕਰ ਦਿਓ ਕਿਰਪਾ।
ਸਰਸ ਸੁਆਮੀ ਅੰਮ੍ਰਿਤ ਜਲ ਛਾਇਆ ਪੂਰਨ ਕਾਜ ਕਰਾਇਆ, ਮਨੋਰਥ ਪੂਰੇ ਜੈਕਾਰ ਪਇਓ ਜਗ ਅੰਤਰ। ਪੁਰਾਣੀ ਗਾ
ਨਾਮ ਤੇ ਆਇਆ
ਪੂਰਨ ਪੁਰਖ ਅਚੁਤ ਅਬਿਨਾਸੀ
ਪੁਰਾਣੀ ਗਾਇਆ, ਆਪਣਾ ਬਿਰਦ ਰਖਿਆ ਪਰਮੇਸ਼ਰ, ਨਾਨਕ ਨਾਮ ਤੇ ਆਇਆ।
ਆਣੀ ਗਾਇਆ ਬਿਰਦ ਰਖਿਆ ਪਰਮੇਸ਼ਰ। ਪੂਰਨ ਪੁਰਖ ਅਚੁਤ ਅਬਿਨਾਸੀ
ਪੁਰਖ ਅਜੁਤ ਅਬਿਨਾਸੀ ਜਤ ਵੇਦ ਪੁਰਾਣੀ ਗਾਇਆ, ਆਪਣਾ ਬਿਰਦ ਰਖਿਆ ਪਰਮੇਸ਼ਰ, ਨਾਨਕ ਨਾਮ ਤੇ ਆਇਆ।
ਪੂਰਨ ਪੁਰਖ ਅਚੁਤ
ਅਬਿਨਾਸੀ ਜਤ ਵੇਦ
ਪੁਰਾਣੀ ਗਾਇਆ
ਰਖਿਆ ਪਰਮੇਸ਼ਰ,
ਵਿਸਰ ਨਾਹੀ ਦਾਤਾ ਦਾਤਾਰ।
ਵਿਸਰ ਨਾਹੀ ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ।
ਆਪਣਾ ਨਾਮ ਦਿਓ, ਨਾਮ ਦਿਓ।
ਆਪਣਾ ਨਾਮ ਦਿਓ, ਆਪਣਾ ਨਾਮ ਦਿਓ।
ਗੁਣ ਗਾਵਾਂ ਦਿਨ ਰਾਤ।
ਨਾਨਕ ਚਾਹੇ ਚਾਹੇ
ਨਾਨਕ ਚਾਹੇ ਹੋ, ਨਾਨਕ ਚਾਹੇ ਹੋ, ਤਾਨ ਸੋ ਵੇਲਾ ਜਿਤ ਦਰਸ਼ਨ ਕਰਨਾ, ਤਾਨ ਸੋ ਵੇਲਾ ਜਿਤ ਦਰਸ਼ਨ ਕਰਨਾ।
ਹਾਂ ਬਲਿਹਾਰੀ ਸਤਿਗੁਰ ਚਰਨਾ,
ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ,
ਮਨ ਦੀ ਨਾਮ ਚ ਤੇਰੇ,
ਸਜਮੰਤ ਤੁਮਾਰਾ ਅੰਮ੍ਰਿਤ ਬਾਣੀ,
ਸ਼ੀਤਲ ਪੁਰਖ ਸੁਖ ਦਾਨੀ,
ਸਚ ਹੁਕਮ ਤੁਮਾਰਾ ਤਖਤ ਨਿਵਾਸੀ,
ਆਏ ਨਾ ਅਬਨਾਸੀ।
ਤੁਮ ਮਿਹਰਬਾਨ ਦਾਸ ਹਮ ਦੀਨਾ,
ਨਾਨਕ ਸਾਹਿਬ ਪਰਪੁਰਮੀ, ਧੰਨ ਗੁਰੂ ਤੇਗ ਬਹਾਦੁਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ।
ਐਸੇ ਗੁਰ ਕੋ ਬਲ ਬਲ ਜਾਈਏ,
ਐਸੇ ਗੁਰ ਕੋ ਬਲ ਬਲ ਜਾਈਏ,
ਆਪ ਮੁਕਤ ਮੋਇ ਤਾਰੇ।
ਆਪ ਮੁਕਤ ਮੋਹਿ ਤਾਰੇ।
ਹਰ ਮਨ ਤਨ ਵਸਿਆ ਸੋਈ, ਤਨ ਵਸਿਆ ਸੋਈ।
ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ।
ਜੈ ਜੈਕਾਰ ਕਰੇ ਸਭ ਕੋਈ, ਕਾਰ ਕਰੇ ਸਭ ਕੋਈ।
ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ।
ਗੁਰ ਪੂਰੇ ਕੀ ਵਡਿਆ, ਪੂਰੇ ਕੀ ਵਡਿਆਈ।
ਗੁਰਪੂਰੇ ਕੀ ਵਡਿਆਈ, ਗੁਰਪੂਰੇ ਕੀ ਵਡਿਆਈ।
ਤਾਂ ਕੀ ਕੀਮਤ ਕਹੀ ਨ ਜਾਈ, ਕੀ ਕੀਮਤ ਕਹੀ ਨ ਜਾਈ।
ਤਾਕੀ ਕੀਮਤ ਕਹੀ ਨ ਜਾਈ, ਤਾਕੀ ਕੀਮਤ ਕਹੀ ਨ ਜਾਈ।
ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਸ੍ਰੀ ਹਰਿ ਕ੍ਰਿਸ਼ਨ ਤੇ ਆਈਏ, ਡੇਠੇ ਸਭ ਦੁੱਖ ਜਾਏ।
ਸ੍ਰੀ ਹਰਿ ਕ੍ਰਿਸ਼ਨ ਤੇ ਆਈਏ, ਜਿਸ ਡਿਠੇ ਸਭ ਦੁੱਖ ਜਾਏ।
ਤੇਗ ਬਹਾਦਰ ਸਿਮਰਿਏ, ਨੌ ਨਿਧ ਆਵੇ ਤਾਏ।
ਤੇਗ ਬਹਾਦਰ ਸਿਮਰਿਏ, ਕਰ ਨਾਮ ਨਿਧਿ ਆਵੇ ਤਾਏ।
ਸਾਈਂ ਹੋਏ ਸਾ, ਸਾਈਂ ਹੋਏ ਸਾਏ।
ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਤੇ ਗੁਰ ਕੋ ਬਲ ਬਲ ਜਾਈ, ਗੁਰ ਕੋ ਬਲ ਬਲ ਜਾਈਏ।
ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ।
ਆਪ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ।
ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ।
ਨਾਰਾਇਣ ਨਰਪਦ ਨਮਸਕਾਰ, ਨਾਰਾਇਣ ਨਰਪਦ ਨਮਸਕਾਰੇ।
ਨਾਰਾਇਣ ਨਰਪਦ ਨਮਸਕਾਰੇ, ਨਾਰਾਇਣ ਨਰਪਦ ਨਮਸਕਾਰੇ।
ਗੁਰ ਕੋ ਬਲ ਬਲ ਜਾਈਏ, ਗੁਰ ਕੋ ਬਲ ਬਲ ਜਾਈਏ।
ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ।
ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ।
ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ।
ਭੂਲੇ ਮਾਰਗ ਜਿਨੇ ਬਤਾਇਆ, ਭੂਲੇ ਮਾਰਗ ਜਿਨੇ ਬਤਾਇਆ।
ਭੁੱਲੇ ਮਾਰਗ ਜਿਨੇ ਬਤਾਇਆ, ਭੁੱਲੇ ਮਾਰਗ ਜਿਨੇ ਬਤਾਇਆ।
ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ।
ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭਸੇ ਵੱਡਾ
ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਹੋਵੇ
ਸਿਫਤ ਖਸਮ ਦੀ,
ਨੂਰ ਅਰਸੋਂ ਪੁਰਸੋ ਝਟੀਏ। ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਏ। ਸੱਚੇ ਪਾਤਸ਼ਾਹ ਮਲ
ਜਨਮ ਜਨਮ ਦੀ ਕੱਟੀਏ। ਦਰਸ਼ਨ ਦੇ ਜੀਵਾ ਗੁਰ ਤੇਰਾ, ਦਰਸ਼ਨ ਦੇ ਜੀਵਾ ਗੁਰ ਤੇਰਾ।
ਪੂਰਨ ਕਰਮ ਹੋਏ ਪਮੇਰਾ, ਪੂਰਨ ਕਰਮ ਹੋਏ ਪਮੇਰਾ।
ਏ ਬਨੰਤੀ ਸੁਣ ਪੰਮੇ, ਬਨੰਤੀ ਸੁਣ ਪੰਮੇਰੇ।
ਦੇਉ ਨਾਮ ਕਰੇ ਆਪਣੇ ਚੇਰੇ, ਦੇਉ ਨਾਮ ਕਰੇ ਆਪਣੇ ਚੇਰੇ।
ਚਰਨ ਰਾਖ, ਆਪਣੀ ਚਰਨ ਰਾਖ ਪ੍ਰਭ ਦਾਤੇ।
ਗੁਰ ਪ੍ਰਸਾਦ ਕਿਨੇ ਵਿਰਲੇ ਜਾਤੇ, ਗੁਰ ਪ੍ਰਸਾਦ ਕਿਨੇ ਵਿਰਲੇ ਜਾਤੇ।
ਸੁਣੋ ਬਿਨੋ ਪ੍ਰਭ ਮੇਰੇ, ਸੁਣੋ ਬਿਨੋ ਪ੍ਰਭ ਮੇਰੇ ਮੀਤਾ।
ਚਰਨ ਕਮਾਲ ਵਸੇ ਮੈਂ ਚੀਤਾ, ਚਰਨ ਕਮਾਲ ਵਸੇ ਮੈਂ ਚੀਤਾ।
ਨਾਨਕ ਏਕ ਕਰੇ, ਨਾਨਕ ਏਕ ਕਰੇ ਅਰਦਾਸ।
ਵਿਸਰ ਨਾਹੀ ਪੂਰਨ ਗੁਣ ਤਾਸ, ਵਿਸਰ ਨਾਹੀ ਪੂਰਨ ਗੁਣ ਤਾਸ।
ਕਰ ਬੋਰ ਦਲੀਸਰ ਕਪੂਰ ਬਿਆਨ।
ਕਰ ਪੋਰ ਗਣਿਤ ਸਿਰ, ਪ੍ਰਭੁ ਕੀਆ
ਬਿਆਨ। ਤੇਗ ਬਹਾਦਰ ਦੀ ਕਿਰਿਆ ਕਰੀ ਨ ਕਿਨੂ ਆਨ।
Teg ਬਹਾਦਰ ਦੀ ਕਿਰਿਆ ਕਰੀ ਨ ਕਿਨੂ ਆਨ।
ਤੇਗ ਬਹਾਦਰ ਕੇ ਚਲਤ ਭਇਓ ਜਗਤ ਸੁਖ।
ਤੇਗ ਬਹਾਦੁਰ ਕੇ ਚਲਤ ਭਇਓ ਜਗਤ ਕੋ ਸੁਖ।
ਹੈ ਸਭ ਜਗ ਪਿਓ, ਹੈ ਸਭ ਜਗ ਪਿਓ।
ਹੈ ਸਭ ਜਗ ਪਿਓ, ਹੈ ਸਭ ਜਗ ਪਿਓ।
ਜੈ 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 ਸੁਰ ਲੋਕ, ਜੈ ਜੈ ਸੁਰ ਲੋਕ।
ਜੈ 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 ਸੁਰ ਲੋਕ, ਜੈ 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 ਸੁਰ ਲੋਕ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਚਿਤ ਚਿਤਵ ਅਰਦਾਸ ਕਹੂੰ, ਪਰ ਕਹਿ ਪੈ ਨਾ ਸਕੋ। ਸਰਬ ਚਿੰਤ ਤੁਝ ਪਾਸ, ਸਾਧ ਸੰਗਤ ਹਉ ਤਕੋ। ਤੇਰੇ ਹੁਕਮ ਪਵੈ ਨੀਸਾਨ, ਤਉ ਕਰੋ ਸਾਹਿਬ ਕੀ ਸੇਵਾ। ਜਬ ਗੁਰ ਦੇਖੈ ਸੁਭ ਦਿਸ਼ਟ, ਨਾਮ ਕਰਤਾ ਮੁਖ ਮੇਵਾ। ਅਗੰਮ ਅਲਖ ਕਾਰਨ ਪੁਰਖ, ਜੋ ਫਰਮਾਵਹਿ ਸੋ ਕਹੋ। ਗੁਰ ਅਮਰਦਾਸ ਕਾਰਨ ਕਰਨ, ਜਿਵ ਤੂੰ ਰਖਹਿ ਤਿਵ ਰਹੋ। ਗੁਰ ਅਮਰਦਾਸ ਕਾਰਨ ਕਰਨ, ਜਿਵ ਤੂੰ ਰਖਹਿ ਤਿਵ ਰਹੋ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ।
ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਈ ਜੀ। ਮੈਂ ਆਸਾ ਰੱਖੀ ਚਿਤ ਮੈਂ, ਮੇਰਾ ਸਭ ਦੁੱਖ ਗਵਾਏ ਜੀਉ। ਰਾਮ ਨਾਮ ਉਰ ਮੈਂ ਗਇਓ, ਜਾ ਕੈ ਸਮ ਨਹੀਂ ਕੋਈ। ਜਿਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰ ਹੋਏ। ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਏ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸੋ ਕੁਰਸੋਂ ਚਟਿਆ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਂਦ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾ ਜਗ ਖਾਇਆ। ਮਨ ਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸਚ ਨਾਮ ਚਿਤ ਲਾਇਆ। ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾ ਜਗ ਖਾਇਆ। ਮਨ ਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸਚ ਨਾਮ ਚਿਤ ਲਾਇਆ। ਬਿਨ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਧੰਦਾ ਕਰਤਿਆ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ।
ਨਾਨਕ ਨਾਮ ਤਿਨਾ ਕੋ ਮਿਲਿਆ, ਜਿਨ ਕੋ ਧੁਰ ਲਿਖ ਪਾਇਆ। ਮਹੱਲਾ ਤੀਜਾ। ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ, ਮਨ ਮੁਖਾ ਸਾਧ ਨਾ ਪਾਇਆ। ਜਿਉ ਕਸਤੂਰੀ ਮਿਰਗ ਨ ਜਾਣੈ, ਪਰਮ ਦਾ ਭਰਮ ਭੁਲਾਇਆ। ਅੰਮ੍ਰਿਤ ਤਜ ਵਿਖ ਸੰਗ੍ਰਹਿ, ਕਰਤਾ ਆਪ ਖੁਆਇਆ। ਗੁਰਮੁਖ ਵਿਰਲੇ ਸੋਝੀ ਪਈ, ਤਿਨਾ ਅੰਦਰ ਬ੍ਰਹਮ ਦਿਖਾਇਆ। ਤਨ ਮਨ ਸੀਤਲ ਹੋਇਆ, ਰਸਨਾ ਹਰ ਸਾਦ ਆਇਆ। ਸਭ ਦੇਹੀ ਨਾਉ ਉਪਜੈ, ਸਭ ਦੇ ਮੇਲ ਮਿਲਾਇਆ। ਬਿਨ ਸਬਦੈ ਸਭ ਜਗ ਬਹੁਰਾਨਾ, ਬਿਰਥਾ ਜਨਮ ਗਵਾਇਆ। ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਪੌੜੀ। ਸੋ ਹਰ ਪੁਰਖ ਅਗੰਮ ਹੈ, ਕਹੋ ਕਿਤ ਵਿਦ ਪਾਈਐ। ਤਿਸ ਰੂਪ ਨ ਰੇਖ ਅਦ੍ਰਿਸ਼ਟ, ਕਹੋ ਜਨ ਕਿਉ ਧਿਆਈਐ। ਨਿਰੰਕਾਰ ਨਿਰੰਜਨ ਹਰ ਅਗੰਮ, ਕਿਆ ਕਹਿ ਗੁਣ ਗਾਈਐ। ਜਿਸ ਆਪ ਬੁਝਾਏ ਆਪ, ਸੋ ਹਰ ਮਾਰਗ ਪਾਈਐ। ਗੁਰ ਪੂਰੈ ਵੇਖਾਲਿਆ, ਗੁਰ ਸੇਵਾ ਪਾਈਐ। ਜਿਸ ਆਪ ਬੁਝਾਏ ਆਪ, ਸੋ ਹਰ ਮਾਰਗ ਪਾਈਐ। ਗੁਰ ਪੂਰੈ ਵੇਖਾਲਿਆ, ਗੁਰ ਸੇਵਾ ਪਾਈਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਤੀਜਾ। ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾ ਜਗ ਖਾਇਆ। ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸਚ ਨਾਮ ਚਿਤ ਲਾਇਆ। ਪਰਮ ਸਨਮਾਨਯੋਗ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਸੋਰਠ ਕੀ ਵਾਰ ਅੰਦਰ ਸ਼ਲੋਕ ਤੀਸਰੇ ਗੁਰੂ ਨਾਨਕ ਸੇਵਾ ਦੇ ਪੁੰਜ ਮਹਾਨ ਸਤਿਗੁਰੂ ਸ਼੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਏ। ਪੌੜੀ ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਈ। ਇਹ ਪਾਵਨ ਪਵਿੱਤਰ ਹੁਕਮ ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਅੰਗ 643 ਉੱਪਰ ਸੁਭਾਇਮਾਨ ਹੈ। ਸਤਿਗੁਰੂ ਜੀ ਕਿਰਪਾ ਕਰਨ ਇਹ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ, ਸਾਡਾ ਗੁਰੂ ਘਰ ਆਇਆ ਗਾਵਿਆ ਸੁਣਿਆ ਸਫਲ ਹੋ ਜਾਏ। ਭੁੱਲਾਂ ਚੁੱਕਾਂ ਦੀ ਖਿਮਾ ਕਰਿਓ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।